ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਉੱਚੇ ਦੁਮਾਲੇ ਦੀ ਗੱਲ ਕੀਤੀ ਹੈ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦੁਮਾਲੜਾ। ਸਿੱਖ ਦਸਤਾਰ ਦਾ ਇਤਿਹਾਸ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਸੀਸ ਤੇ ਦਸਤਾਰ ਸਜਾ ਕੇ ਸਿੱਖਾਂ ਨੂੰ ਸਰਦਾਰੀ ਬਖਸ਼ਿਸ਼ ਕੀਤੀ। ਇਸ ਦਸਤਾਰ ਦੇ ਸਦਕਾ ਅੱਜ ਹਰ ਸਿੱਖ ਨੂੰ ਸਰਦਾਰ ਜੀ ਕਹਿ ਕੇ ਸਤਿਕਾਰਿਆ ਜਾਂਦਾ ਹੈ। ਲੱਖਾਂ ਦੀ ਭੀੜ ਵਿੱਚ ਸਿੱਖ ਆਪਣੀ ਦਸਤਾਰ ਤੋਂ ਪਹਿਚਾਨਿਆ ਜਾਂਦਾ ਹੈ। ਦਸਤਾਰ ਨੇ ਸਿੱਖ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ। ਮੁਗਲਾਂ ਨੇ ਸਾਨੂੰ ਗੁਲਾਮ ਬਣਾ ਕੇ ਟੋਪੀ ਪਹਿਨਾਈ। ਟੋਪੀ ਗੁਲਾਮੀ ਦਾ ਪ੍ਰਤੀਕ ਹੈ। ਬਾਦਸ਼ਾਹ ਆਪ ਪਗੜੀਆਂ ਧਾਰਨ ਕਰਕੇ ਤਖਤਾਂ ਦੇ ਮਾਲਿਕ ਅਖਵਾਉਂਦੇ ਸਨ। ਇਸ ਗੁਲਾਮੀ ਨੂੰ ਮਿਟਾਉਣ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਵੰਸ਼ ਵਾਰ ਦਿੱਤਾ ਅਤੇ ਅਨੇਕਾਂ ਸੂਰਮਿਆਂ ਨੇ ਕੁਰਬਾਨੀਆਂ ਦਿੱਤੀਆਂ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੁਰਗੱਦੀ ਸਮੇਂ ਢਾਡੀਆਂ ਨੇ ਗੁਰੂ ਜੀ ਦੀ ਦਸਤਾਰ ਦੀ ਵਡਿਆਈ ਕੀਤੀ, ਪੱਗ ਤੇਰੀ ਕੀ ਜਹਾਂਗੀਰ ਦੀ। ਸਿੱਖ ਪੰਥ ਖਾਲਸਾ ਸਾਜਨਾ ਦਿਵਸ ਤੇ ਦਸਤਾਰ ਦਿਵਸ ਮਨਾਉਂਦਾ ਹੈ। 1699 ਦੀ ਵਿਸਾਖੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਕੇਸਾਂ ਨੂੰ ਪੰਜ ਕਕਾਰਾਂ ਦੇ ਵਿੱਚ ਸ਼ਾਮਿਲ ਕੀਤਾ ਅਤੇ ਕੇਸਾਂ ਦੀ ਸੰਭਾਲ ਦੇ ਲਈ ਸਿਰ ਤੇ ਦਸਤਾਰ ਸਜਾਉਣੀ ਲਾਜ਼ਮੀ ਕਰ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਪੌਂਟਾ ਸਾਹਿਬ ਸੁੰਦਰ ਦਸਤਾਰ ਦੇ ਮੁਕਾਬਲੇ ਕਰਵਾਉਂਦੇ ਸਨ ਅਤੇ ਸੋਹਣੀ ਦਸਤਾਰ ਸਜਾਉਣ ਵਾਲੇ ਨੂੰ ਇਨਾਮ ਦਿੰਦੇ ਸਨ। ਸੋਹਣੀ ਦਸਤਾਰ ਦਾ ਮਤਲਬ ਸੋਹਣੇ ਰੰਗ, ਸੋਹਣੇ ਕੱਪੜੇ ਜਾਂ ਸੋਹਣੇ ਤਰੀਕੇ ਨਾਲ ਬੰਨ੍ਹੀ ਦਸਤਾਰ ਦੇ ਨਾਲ ਨਹੀਂ ਹੈ। ਇਸ ਦਸਤਾਰ ਦੇ ਨਾਲ ਤੁਹਾਡਾ ਉੱਚਾ ਕਿਰਦਾਰ ਜੁੜਿਆ ਹੋਇਆ ਹੈ। ਇਸ ਦਸਤਾਰ ਦੇ ਕੋਲ ਜਾ ਕੇ ਹਰ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ। ਵੱਡਿਆਂ ਤੋਂ ਅਸੀਂ ਸੁਣਦੇ ਆਏ ਹਾਂ, ਦੇਖੀਂ ਕਿਤੇ ਤੇਰੀ ਪੱਗ ਨੂੰ ਦਾਗ ਨਾ ਲੱਗ ਜਾਵੇ। ਦਸਤਾਰ ਸਿੱਖ ਦੀ ਇੱਜ਼ਤ ਅਤੇ ਅਣਖ ਦਾ ਪ੍ਰਤੀਕ ਹੈ। ਦਸਤਾਰ ਇਹ ਦਰਸਾਉਂਦੀ ਹੈ ਕਿ ਮੈਂ ਉਹਨਾਂ ਗੁਣਾਂ ਦਾ ਧਾਰਨੀ ਹੋਵਾਂ ਜੋ ਮੇਰੇ ਗੁਰੂ ਦੇ ਵਿੱਚ ਸਨ, ਜਿਨ੍ਹਾਂ ਨੇ ਮੈਨੂੰ ਸਿੱਖ ਬਣਾਇਆ। ਸਿੱਖ ਦਸਤਾਰ ਦਾ ਕੱਲਾ ਕੱਲਾ ਲੜ ਕਰਕੇ ਬੰਨ੍ਹੇ ਅਤੇ ਕੱਲਾ ਕੱਲਾ ਲੜ ਕਰਕੇ ਉਤਾਰੇ। ਇਹ ਟੋਪੀ ਵਾਂਗ ਨਾ ਸਿਰ ਤੇ ਰੱਖੀ ਜਾਵੇ ਅਤੇ ਨਾ ਹੀ ਉਤਾਰੀ ਜਾਵੇ। ਸਿੱਖ ਦੀ ਜ਼ਿੰਦਗੀ ਦੇ ਵਿੱਚ ਦਸਤਾਰ ਦਾ ਬਹੁਤ ਹੀ ਮਹੱਤਵ ਹੈ। ਉਹ ਕਦੀ ਨੰਗੇ ਸਿਰ ਨਹੀਂ ਰਹਿੰਦਾ ਅਤੇ ਘਰ ਦੇ ਵਿੱਚ ਵੀ ਉਹ ਛੋਟੀ ਦਸਤਾਰ ਸਜਾ ਕੇ ਰੱਖਦਾ ਹੈ। ਇਸ ਲਈ ਸਿੱਖ ਦੀ ਆਣ ਤੇ ਸ਼ਾਨ ਬਣਾਈ ਰੱਖਣ ਲਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕੇਸਾਧਾਰੀ ਸਿੰਘ ਸਜੋ। ਅੱਜ ਵੀ ਖਾਲਸਾ ਸਾਜਨਾ ਦਿਵਸ ਤੇ ਜਗ੍ਹਾ ਜਗ੍ਹਾ ਦਸਤਾਰ ਦਿਵਸ ਮਨਾ ਕੇ ਦਸਤਾਰ ਸਜਾਉਣ ਦੀ ਸਿਖਲਾਈ ਦਿੱਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।